ਸਰਬਜੀਤ ਸਿੰਘ ਖਾਲਸਾ ਨੇ ਰਿਜ਼ਰਵ ਲੋਕ ਸਭਾ ਹਲਕਾ ਫਰੀਦਕੋਟ ਤੋਂ ਆਜ਼ਾਦ ਉਮੀਦਵਾਰ ਵਜੋਂ ਲੜਨ ਦਾ ਐਲਾਨ ਕਰ ਦਿੱਤਾ ਗਿਆ ਹੈ ਸਰਬਜੀਤ ਸਿੰਘ ਖਾਲਸਾ ਸਵਰਗਵਾਸੀ ਸਰਦਾਰ ਬੀਨ ਸਿੰਘ ਦੇ ਸੁਪੁੱਤਰ ਹਨ ਜਿਨ੍ਹਾਂ ਨੇ ਮਹਿਰੂਮ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਦਾ ਕਤਲ ਕੀਤਾ ਸੀ ਉਹਨਾਂ ਕਿਹਾ ਕਿ ਸਾਡਾ ਪਰਿਵਾਰ ਪੰਥਕ ਹਮਦਰਦੀ ਹੈ ਅਤੇ ਪੰਥਕ ਹਮਦਰਦੀਆਂ ਵੱਲੋਂ ਮੈਨੂੰ ਚੋਣ ਲੜਨ ਲਈ ਕਿਹਾ ਗਿਆ ਹੈ ਉਹਨਾਂ ਕਿਹਾ ਕਿ ਮੈਂ ਸਮੂਹ ਪੰਥਕ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਹਾਂ ਕਿ ਉਹ ਮੇਰੀ ਮਦਦ ਕਰਨ ਉਹਨਾਂ ਕਿਹਾ ਕਿ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਦਾ ਇਨਸਾਫ ਦਵਾਉਣ ਲਈ ਮਦਦ ਕਰਾਂਗਾ ਅਤੇ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ ਘੱਟ ਤੋਂ ਘੱਟ ਉਹਨਾਂ ਦੇ ਨਾਮ ਜ਼ਰੂਰ ਜਨਤਕ ਕਰਾਂਗਾ ਏ ਭਾਈ ਸਰਬਜੀਤ ਸਿੰਘ ਖਾਲਸਾ ਤੋਂ ਜਾਣਦੇ ਸਾਰੇ ਜਿਨ੍ਹਾਂ ਨੇ ਆਪਣੇ ਮੱਟਨ ਦੇ ਤੋਂ ਪਹਿਲਾਂ ਪਾਰਲੀਮੈਂਟ ਵਿੱਚ ਆਉਣ ਲਈ 2004 ਚ ਤੇ ਇਹਨਾਂ ਦੇ ਸ਼ਹੀਦ ਭਾਈ ਬਿਨਤ ਸਿੰਘ ਜਿਨ੍ਹਾਂ ਨੇ ਸਿਕਾਉਂ ਦੀ ਡਿਗੀ ਹੋਈ ਬਕਸਤੇ ਰੱਖੀ ਉਹਨਾਂ ਦੇ ਸੁਪੁੱਤਰ ਨੇਗੇ ਤੇ ਅੱਜ ਸੋਡੇ ਨਾਲ ਗੱਲਬਾਤ ਰੋਹ ਰੋਹ ਕਰਨਾ ਆਏ ਨੇ ਹੁਣ ਮੈਂ ਸਰਬਜੀਤ ਸਿੰਘ ਨੂੰ ਬੇਨਤੀ ਕਰਦਾ ਕਿ ਅਗਲੀ ਗੱਲ ਆਪਾਂ ਸ਼ੁਰੂ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਔਰੇ ਇਸ ਲਈ ਐਲਾਨ ਇਸ ਲਈ ਆਏ ਆ ਕਿ ਅਸੀਂ ਐਲਾਨ ਕਰਨ ਆਏ ਆ ਕਿ ਮੈਂ ਸਰਬਜੀਤ ਸਿੰਘ ਖਾਲਸਾ ਪੁੱਤਰ ਸ਼ਹੀਦ ਸਰਦਾਰ ਪ੍ਰਮ ਸਿੰਘ ਐਲਾਨ ਕਰਦਾ ਕਿ ਅਸੀਂ ਆਜ਼ਾਦ ਐਜ਼ ਅ ਆਜ਼ਾਦ ਉਮੀਦਵਾਰ ਫਰੀਦਕੋਟ ਲੋਕ ਸਭਾ ਹਲਕੇ ਤੋਂ ਇਲੈਕਸ਼ਨ ਕੰਟੈਸਟ ਕਰਾਂਗਾ ਜੇ ਬਹਿਲਾ ਤੁਸੀਂ ਥੋੜੀ ਕਰ ਸਮਰ ਸਰ ਨਾਲ ਰਲ ਕੇ ਜੂਨ ਲੜੀ ਹਾਂਜੀ ਇਸ ਵਾਰ ਉਹਨਾਂ ਨੇ ਸਮਰਥਨ ਕੀਤਾ ਜਾਂ ਜਿੱਤ ਪਹੁੰਚ ਗਈ ਹਾਂ ਜੀ ਮੈਂ ਜੀ ਪੈਸੇ ਤਾਂ ਆਪ ਸਭ ਨੂੰ ਦੱਸਣਾ ਚਾਹੁੰਗਾ ਕਿ ਮੈਂ ਕਦੀ ਪਹਿਲਾਂ ਵੀ ਕਦੇ ਮੈਂ ਆਪ ਅਪਰੋਚ ਨਹੀਂ ਸੀ ਕੀਤੀ ਵੀ ਮੈਨੂੰ ਟਿਕਟ ਦਿੱਤੀ ਜਾਵੇ ਤਾਂ ਉਹ ਆਪਣਾ ਸ਼ਰਮਨੀ ਕਲਿਦਾਲ ਅਮਰਸਰ ਨੇ ਹੀ ਮੈਨੂੰ ਅਪਰੋਚ ਕੀਤੀ ਸੀ ਦੋ ਵਾਰੀ ਕਿ ਤੁਸੀਂ ਸਾਡੇ ਵੱਲੋਂ ਇਲੈਕਸ਼ਨ ਲੜੋ ਤੇ ਫਿਰ ਬਾਅਦ ਦੇ ਵਿੱਚ ਨਹੀਂ ਕੋਈ ਰਾਬਤਾ ਹੋਇਆ ਕਿਉਂਕਿ ਮੈਂ ਇਲੈਕਸ਼ਨ ਨਹੀਂ ਲੜੀ ਸੱਤ ਤੋਂ ਬਾਅਦ ਫਿਰ ਹੁਣ ਮੇਰਾ ਮਨ ਵਿਚਾਰ ਬਣਿਆ ਸੀ ਕਿਉਂਕਿ ਮੈਨੂੰ ਫਰੀਦਕੋਟ ਦੀ ਸੰਗਤ ਨਹੀਂ ਅਪਰੋਚ ਕੀਤਾ ਮੇਰਾ ਆਪਣਾ ਕੋਈ ਵਿਚਾਰ ਨਹੀਂ ਸੀ ਇਲੈਕਸ਼ਨ ਲੜਨ ਦਾ ਫਰੀਦਕੋਟ ਦੀ ਸੰਗਤ ਹੀ ਆਈ ਸੀ ਜੀ ਬਈ ਜਿਹੜੀ ਉੱਥੇ ਮੇਨ ਮੁੱਦਾ ਇਹ ਸੀਗਾ ਬਈ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਹੋਈ ਹੈ ਫਰੀਦਕੋਟ ਦੇ ਵਿੱਚ ਤੇ ਬਈ ਉਸ ਦਾ ਜਿੰਨੀਆਂ ਵੀ ਹੁਣ ਇਹ ਸਰਕਾਰ ਬਣੀ ਭਗਵੰਤ ਮਾਨ ਦੀ ਤੇ ਹੋਰ ਪਹਿਲਾਂ ਵਾਲੀਆਂ ਜਿਹੜੀ ਸਰਕਾਰ ਸੀਗੀ ਬਈ ਉਹ ਦੋਸ਼ੀਆਂ ਨੂੰ ਸਜ਼ਾ ਦਵਾਉਣ ਦੇ ਵਿੱਚ ਨਾਕਾਮ ਰਹੀ ਹੈ ਤੇ ਕਿਉਂਕਿ ਪਹਿਲਾਂ ਤੁਹਾਨੂੰ ਪਤਾ ਵੀ ਜਦੋਂ ਉਹ ਜਿਹੜੀ ਸਰਕਾਰ ਬਣੀ ਹੈ ਇਹਨਾਂ ਮੇਨ ਵਾਅਦਾ ਆਈ ਕੀਤਾ ਸੀ ਬਈ ਅਸੀਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਦਵਾਵਾਂਗੇ ਤੇ ਬਈ ਜਿਹੜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਇੱਜ਼ਤੀ ਹੋਈ ਹੈ ਬਈ ਉਹਨਾਂ ਦੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਜ਼ਾ ਦਵਾਵਾਂਗੇ ਪਰ ਉਹ ਨਾਕਾਮ ਰਹੀ ਹੈ ਇਸ ਲਈ ਮੈਨੂੰ ਇਸ ਲਈ ਇਹਨਾਂ ਨੇ ਅਪਰੋਚ ਕੀਤਾ ਕਿਉਂਕਿ ਸਾਡੇ ਜਿਹੜੀ ਪਰਿਵਾਰ ਨੇ ਪਹਿਲਾਂ ਵੀ ਪੰਥ ਵਾਸਤੇ ਕੁਰਬਾਨੀ ਕੀਤੀ ਹੈ ਤੇ ਸਾਡੇ ਮਨ ਦੇ ਵਿੱਚ ਪੰਥ ਵਾਸਤੇ ਦਰਦ ਵੀ ਬਹੁਤ ਹੈ ਕਿਉਂਕਿ ਸਿਆਸੀ ਬੰਦੇ ਨੂੰ ਕਿਸੇ ਧਰਮ ਦਾ ਕੋਈ ਦਰਦ ਨਹੀਂ ਹੁੰਦਾ ਅਸੀਂ ਪਹਿਲਾਂ ਵੀ ਕੁਰਬਾਨੀ ਕੀਤੀ ਹੈ ਤੇ ਹੁਣ ਵੀ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਹੁਤ ਅਦਬ ਸਤਿਕਾਰ ਹੈ ਸਾਡੇ ਮਨ ਦੇ ਵਿੱਚ ਇਸ ਲਈ ਤੇ ਮੈਂ ਮੇਰ ਤੋਂ ਜਿਹੜੀ ਸੰਗਤ ਨੇ ਇਹੀ ਉਮੀਦ ਲੈ ਕੇ ਆਈ ਹੈ ਕਿ ਅਸੀਂ ਜਿੱਤ ਕੇ ਇਹਨਾਂ ਨੂੰ ਘਟੋ ਘਟ ਹੋਰ ਨਹੀਂ ਇਹਨਾਂ ਦੇ ਨਾਮ ਤਾਂ ਸੀ ਐਕਸਪੋਜ਼ ਕਰੀਏ ਵੀ ਜਨਤਾ ਕਰੀਏ ਵੀ ਕਿਹੜੇ ਬੰਦੇ ਆ ਨਾ ਵੀ ਅਦਵੀ ਕੀਤੀ ਹੈ ਤੇ ਕਿਹਦਾ ਮੇਨ ਰੋਲ ਸੀ ਤੁਹਾਨੂੰ ਵੀ ਲੱਗਦਾ ਜੀ ਸਾਰੇ ਇਹ ਤਿੰਨੇ ਸਰਕਾਰਾਂ ਜਿਹੜੀਆਂ ਕਾਂਗਰਸ ਆਪ ਜਿੰਨਾ ਵਾਰ ਹੋਰ ਕੁਝ ਹੀ ਰਿਹਾ ਜੀ ਬੇਅਦਬੀ ਨੂੰ ਇਹ ਤਾਂ ਜੀ ਹੁਣ ਜਦੋਂ ਅਸੀਂ ਐਵੇਂ ਹੁਣ ਕਿਸੇ ਦਾ ਕੋਈ ਨਾਂ ਨਹੀਂ ਲੈ ਸਕਦੇ ਇਹ ਤਾਂ ਜਦੋਂ ਅਸੀਂ ਜੇ ਮਹਾਰਾਜ ਨੇ ਪਾਵਰ ਬਖਸ਼ੀ ਸਾਨੂੰ ਅਸੀਂ ਜਿਹੜੀ ਜਾਂਚ ਕਰਾਂਗੇ ਘਰਾਵਾਂਗੇ ਫਿਰ ਉਹਦੇ ਵਿੱਚ ਨਿਕਲ ਕੇ ਜੋ ਆਊਗਾ ਉਹ ਜਨਤਾ ਕਰਾਂਗੇ ਇਹਦੇ ਤੋਂ ਬਾਕੀ ਕੋਈ ਹੋਰ ਮੁੱਦੇ ਵੀ ਹੈਗੇ ਤੁਹਾਡੇ ਕੋਲ ਕੋਈ ਮੁੰਤਾ ਜੀ ਇੱਕ ਤਾਂ ਜਿਹੜਾ ਕਿਸਾਨਾਂ ਦਾ ਮੁੱਦਾ ਹੈ ਉਹ ਕਿਸਾਨਾਂ ਦਾ ਵੀ ਹੈ ਉਹ ਸਾਡਾ ਵੀ ਹੈ ਜਿਹੜਾ ਵੀ ਇਨਸਾਨ ਰੋਟੀ ਖਾਂਦਾ ਹੈ ਉਹ ਸਾਰਿਆਂ ਦਾ ਮੁੱਦਾ ਹੈ ਉਹਨਾਂ ਦਾ ਤੇ ਸਰਕਾਰ ਨੂੰ ਇਹਨੂੰ ਗੰਭੀਰਤਾ ਨਾਲ ਲੈ ਕੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਚਾਹੀਦੀਆਂ ਜਿਵੇਂ ਮੋਦੀ ਨੇ ਆਪਣਾ ਪਹਿਲਾਂ ਇਹਨਾਂ ਨੂੰ ਵਾਅਦਾ ਕਰਕੇ ਉਠਾਤਾ ਤਰਨੇ ਤੋਂ ਤੇ ਬਾਅਦ ਦੇ ਵਿੱਚ ਉਹ ਵਾਅਦਾ ਨਹੀਂ ਪੂਰਾ ਕੀਤਾ ਇਹ ਬਹੁਤ ਮੰਤ ਭਾਗੀ ਗੱਲ ਹੈ ਮੋਦੀ ਸਰਕਾਰ ਨੂੰ ਬੀਜੇਪੀ ਸਰਕਾਰ ਨੂੰ ਐਵੇਂ ਨਹੀਂ ਕਰਨਾ ਚਾਹੀਦਾ ਸੀ ਹੋਰ ਬਹੁਤ ਜਿਹੜੀਆਂ ਫੰਕ ਬਚੇ ਬਗੇ ਉਹਨਾਂ ਦਾ ਵੀ ਕੋਈ ਸਹਯੋਗ ਹੋ ਜਾਏਗਾ ਹਾਂਜੀ ਕਈ ਅਸੀਂ ਐਕਚੁਅਲੀ ਅਸਲ ਗੱਲ ਇਹ ਆ ਵੀ ਅਸੀਂ ਖੜਨਾ ਤਾਂ ਆਜ਼ਾਦ ਹੀ ਐ। ਬਾਕੀ ਕੋਈ ਵੀ ਪਾਰਟੀ ਆ ਕੇ ਸਾਨੂੰ ਸਹਿਯੋਗ ਦੇ ਸਕਦੀ ਐ ਸਾਡੇ ਦਰਵਾਜ਼ੇ ਖੁੱਲੇ ਐ। ਸਰਦੋ ਤੁਸੀਂ ਇਲੈਕਸ਼ਨ ਪਹਿਲਾਂ ਵੀ ਲੜਿਆ ਲੇਕਿਨ ਬਟੇਂਡਾ ਤੋਂ। ਹਾਂਜੀ ਤੁਸੀਂ ਬਟੇਂਡਾ ਤੋਂ ਇਲੈਕਸ਼ਨ ਲੜ ਕੇ ਕਰੇਗੇ ਕੀ ਬਹੁਤ ਬਟੇਂਡਾ ਦੇ ਵਿੱਚ ਕੀ ਕਦੇ ਆਏ? ਬਹੁਤ ਵਾਰੀ ਆਏ ਜੀ। ਨਹੀਂ ਆਇਆ ਨਹੀਂ ਕਦੇ ਭਾਈ ਕਿਸੇ ਦੇ ਤੱਕਲੀਫ ਜਾ ਕੋਈ ਕੋਈ ਹੋਰ ਕੋਈ ਕਦੇ ਹੌਲੋ ਦਮ ਲਗਾ ਰਹੇ ਹਾਂ ਅਗਰ ਅਗਰ ਤੱਕ ਨਹੀਂ ਪਹੁੰਚਣੇ ਚਾਹੁੰਦੇ ਆ ਐਨੇ ਮੁੱਦੇ ਉੱਤੇ ਉਹਦੇ ਤੇ ਆਪਣਾ ਜਦੋਂ ਨਹੀਂ ਮੈਂ ਆਪ ਜੀ ਨੂੰ ਦੱਸ ਦਿੰਦਾ ਵੀ ਜਦੋਂ ਮੈਂ ਇਲੈਕਸ਼ਨ ਲੜਿਆ ਸੀ 2004 ਦੇ ਵਿੱਚ ਉਸ ਤੋਂ ਬਾਅਦ ਵੀ ਮਤਲਬ ਜਿਹੜੇ ਤਾਂ ਦੇਖੋ ਜੀ ਮੇਰੇ ਆਪਣੇ ਆ ਜਿਆਦਾ ਨੇੜੇ ਰਹੇ ਐ ਇਲੈਕਸ਼ਨ ਦੇ ਟਾਈਮ ਦੇ ਉਹਨਾਂ ਨਾਲ ਮੇਰਾ ਹੁਣ ਵੀ ਬਹੁਤ ਰਾਬਤਾ ਹੈ ਮੈਂ ਦੁੱਖ ਸੁੱਖ ਵਿਆਹ ਸ਼ਾਦੀ ਵਿੱਚ ਆਣਾ ਚੱਲਣਾ ਤੇ ਜਿਹੜੇ ਆਮ ਲੋਕ ਸੀਗੇ ਪਿੰਡਾਂ ਵਾਲੇ ਉਹਨਾਂ ਨੇ ਜਦੋਂ ਵੀ ਇਲੈਕਸ਼ਨ ਤੋਂ ਬਾਅਦ ਜਿੰਨੀ ਕੁ ਦੇਰ ਵੀ ਮੇਰੇ ਉਹਨਾਂ ਨਾਲ رابطہ ਰਿਹਾ ਹੈ ਮੈਂ ਆਉਣਾ ਚਾਹੁੰਦਾ ਰਿਹਾ। ਸੋ ਤੁਹਾ ਤੋਂ ਵੀ ਬਸ ਪੁੱਛ ਪੜੀ ਗਈ ਸੀ। ਹਾਂਜੀ BSP ਦੇ ਵਿੱਚ ਵੀ ਅਸੀਂ ਕਿਸੇ ਦੇ ਬਸ ਕੋਈ ਕਿਸੇ ਸੱਜਣ ਮਿੱਤਰ ਦੇ ਕਹੇ ਤੇ ਹੀ ਅਸੀਂ ਉਹ ਸਟੈਪ ਲਿਆ ਸੀ ਜਦ ਕਿ ਉਹ ਸਾਨੂੰ ਨਹੀਂ ਕਰਨਾ ਚਾਹੀਦਾ ਸੀ ਉਹ ਗਲਤ ਸਟੈਪ ਸੀ। ਕੋਈ ਕਹਿੰਦਾ ਬਾਲਲਾ ਜੋ ਕਹਿੰਦਾ ਜੀ ਅਸੀਂ ਪੰਚਤਕ ਪਾਰਟੀ ਆ ਪੰਜਾਬ ਪੰਜਾਬੀ ਵਾਲੀ ਪਾਰਟੀ ਆ ਉਹਨਾਂ ਨੇ ਕਿਤੇ ਕੋਈ ਨਹੀਂ ਜੀ ਜੇ ਕੋ ਜੇ ਪੰਥਕ ਪਾਰਟੀ ਹੈ ਆਪਣੇ ਆਪ ਨੂੰ ਕਹਿੰਦੀ ਹੈ ਤਾਂ ਹਮਾਇਤ ਕਰੇ ਸਾਡੀ ਅਸੀਂ ਸਾਡੇ ਹਰੇਕ ਪਾਰਟੀ ਵਾਸਤੇ ਦਰਵਾਜ਼ੇ ਖੁੱਲੇ ਆ ਅਸੀਂ ਲੜਾਂਗੇ ਪਰ ਆਜ਼ਾਦ ਸਾਨੂੰ ਹਮਾਇਤ ਕੋਈ ਵੀ ਕਰ ਸਕਦਾ ਇੱਥੇ ਐਨੇ ਕੈਂਡੀਡੇਟ ਜਿਹੜੇ ਭਾਜਪਾ ਨੇ ਵੀ ਆਇਆ ਮਤਲਬ ਉਹ ਜਿਹੜਾ ਕੈਂਡੀਡੇਟ ਉਹਨੂੰ ਹਾਂ ਜੀ ਕਾਲੀ ਦਲ ਵੱਲੋਂ ਵੀ ਹੋ ਗਿਆ ਆਪ ਉਹ ਲੋਕ ਵੀ ਹੋ ਗਏ ਹਾਂਜੀ ਹਾਂਜੀ ਇਹਨਾਂ ਦਾ ਕਾਂਗਰਸ ਦਾ ਰਹਿਆ ਕਾਂਗਰਸ ਦਾ ਰਹੇ ਤੁਹਾਨੂੰ ਲੱਗਦਾ ਜੀ ਉਹਨਾਂ ਕੈਂਡੀਡੇਟਾਂ ਦੇ ਨਾਲ ਜਿਹੜੀ ਆਪ ਦਾ ਵੀ ਟਾਈਮ ਕਰਦੇ ਨੇ ਭਾਈ ਜੀ ਗੱਲ ਇਹ ਹੈ ਵੀ ਮੈਨੂੰ ਸੰਗਤ ਨੇ ਅਪਰੋਚ ਕੀਤਾ ਲੋਕਾਂ ਨੇ ਹੀ ਅਪਰੋਚ ਕੀਤਾ ਹੈ ਜੇ ਲੋਕਾਂ ਦੇ ਮਨ ਭਰ ਗਏ ਉਹਨਾਂ ਤੋਂ ਉਹ ਲੋਕਾਂ ਨੇ ਫੇਲ ਕਰਤਾ ਉਹਨਾਂ ਨੂੰ ਤਾਂ ਹੀ ਮੇਰੇ ਕੋਲੇ ਅਪਰੋਚ ਕੀਤਾ ਹੈ ਨਾ ਦੇਖੋ ਜੀ ਗੱਲ ਇਹ ਹੈ ਤੁਸੀਂ ਡਿਫਰੈਂਸ ਬਹੁਤ ਨੋਟ ਕੀਤਾ ਹੋਣਾ ਜਦੋਂ ਮੈਂ 2004 ਜਾਂ 7 ਵਿੱਚ ਇਲੈਕਸ਼ਨ ਲੜੀ ਸੀ ਉਦੋਂ ਲੋਕ ਕੈਂਡੀਡੇਟਾਂ ਦੇ ਮਗਰ ਨਹੀਂ ਸੀ ਪੈਂਦੇ ਹੁਣ ਮਗਰ ਲੱਗ ਗਏ ਪੈਣ ਲੋਕ ਅੱਕ ਗਏ ਨਾ ਤੋਂ ਇਹ ਲੋਕਾਂ ਨਾਲ ਜਿਹੜੇ ਵਾਅਦੇ ਕੀਤੇ ਸੀ ਉਹਨਾਂ ਤੇ ਖਰੇ ਨਹੀਂ ਉਤਰੇ ਲੋਕ ਜਾਗਰੂਕ ਹੋ ਚੁੱਕੇ ਆ ਇਹਨਾਂ ਨੂੰ ਹੁਣ ਜ਼ਿਆਦਾ ਦਿਨ ਬੇਵਕੂਫ ਨਹੀਂ ਬਣਾਇਆ ਜਾ ਸਕਦਾ ਤੇ ਬਾਕੀ ਜਿਹੜੀਆਂ ਵੀ ਆ ਪਾਰਟੀਆਂ ਐ ਇਹ ਸਾਰੀਆਂ ਹੀ ਫਰੰਟ ਤੇ ਫੇਲ ਹੋ ਚੁੱਕੀਆਂ ਕਿਉਂਕਿ ਜਿਹੜਾ ਬਹੁਤ ਵੱਡਾ ਇੱਕ ਮੇਨ ਮੁੱਦਾ ਨਸ਼ਿਆਂ ਦਾ ਹੈ ਉਹ ਇਸ ਵਾਰ ਵੀ ਹੁਣ ਝਾੜੂ ਦੀ ਆਪ ਦੀ ਸਰਕਾਰ ਬਣੇ ਤਾਂ ਉਹ ਨਸ਼ੇ ਪੰਜਾਬ ਵਿੱਚ ਵਧੇ ਆ ਘਟੇ ਨਹੀਂ ਆ ਇਹ ਹਰੇਕ ਮੁੱਦੇ ਤੇ ਫਰੰਟ ਤੇ ਸਰਕਾਰ ਫੇਲ ਹੈ ਸਭ ਤੁਸੀਂ ਕਿਹੜੇ ਕਿਹੜੇ ਮੁੱਦੇ ਲੈ ਕੇ ਇੱਥੇ ਜਾਓਗੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਪੰਕਿਰ ਤੇ

ਇਹ ਕਹਿੰਦੇ ਆਪ ਜੀ ਨੂੰ ਪਹਿਲਾਂ ਵੀ ਆਪਣੇ ਮੇਰੇ ਦਰਵਾਜ਼ੇ ਸਾਰਿਆਂ ਵਾਸਤੇ ਖੁੱਲੇ ਆ ਹਲੇ ਅਸੀਂ ਐਕਚੁਅਲੀ ਸਟਾਰਟ ਕੀਤਾ ਹੈ ਅੱਜ ਪ੍ਰੈਸ ਪ੍ਰੈਸ ਕਾਨਫਰੰਸ ਕੀਤੀ ਉਮੀਦਵਾਰ ਦਾ ਆਪਣਾ ਐਲਾਨ ਕੀਤਾ ਹੈ ਵੀ ਮੈਂ ਲੈਕਚਰ ਲੜੂੰਗਾ ਹੁਣ ਅਸੀਂ ਸਾਰੀਆਂ ਜਿੰਨੀਆਂ ਵੀ ਅਕਾਲੀ ਦਲ ਐਰ ਪੰਥਕ ਪਾਰਟੀਆਂ ਅਸੀਂ ਸਾਰਿਆਂ ਨੂੰ ਅਪਰੋਚ ਕਰਾਂਗੇ ਵੀ ਉਹ ਸਾਡੇ ਨਾਲ ਆ ਕੇ ਖੜਨਾ ਤੇ ਵੀ ਮੇਰੀ ਹਮਾਇਤ ਕਰਨ ਆ ਰੂਟ ਬਹੁਤ ਬਾਕਮ ਤਹਿਤ ਦੇ ਨੂੰ ਤੁਹਾਡੀ ਪਿਤਾ ਜੀ ਨੇ ਇੱਕ ਨਾ ਕਾ ਫੈਸਲਾ ਲਿਆ ਸੀ ਹਾਂਜੀ ਉਹੋ ਨਾਲ ਤੁਸੀਂ ਹਾਲਾਤਾਂ ਵਿੱਚ ਕਿਹੜਾ ਬਦਲਾਅ ਦੇਖੀ ਉਹ ਵੀ ਹਾਲਾਤੀ ਹੈ ਕਿ ਬਦਲੇਗੀ ਨਹੀਂ ਹਾਲਾਤ ਤਾਂ ਦੇਖੋ ਜਿਹੜੇ ਸਾਡੇ ਫਾਦਰ ਸਾਹਿਬ ਨੇ ਜੋ ਵੀ ਕੀਤਾ ਹੈ ਉਹਨਾਂ ਨੇ ਪੰਥ ਵਾਸਤੇ ਕੀਤਾ ਹੈ ਉਹਨਾਂ ਦਾ ਉਹਦੇ ਵਿੱਚ ਨਿੱਜੀ ਸਵਾਰਥ ਕੋਈ ਨਹੀਂ ਸੀ ਇਸ ਲਈ ਜੋ ਵੀ ਉਦੋਂ ਜੋ ਲੋਕਾਂ ਦੇ ਵਿੱਚ ਸਿੱਖ ਕੌਮ ਦੇ ਮਨਾਂ ਦੇ ਵਿੱਚ ਹਮਦਰਦੀ ਸੀ ਸਾਡੇ ਫਾਦਰ ਸਾਹਿਬ ਪ੍ਰਤੀ ਉਹ ਅੱਜ ਵੀ ਹੈ ਉਹ ਕੱਲੀ ਫਰੀਦਕੋਟ ਬਠਿੰਡਾ ਜਾਂ ਕਿਸੇ ਜ਼ਿਲ੍ਹੇ ਦੇ ਲਈ ਨਹੀਂ ਕੱਲੇ ਪੰਜਾਬ ਦੇ ਲਈ ਨਹੀਂ ਕੱਲੇ ਇੰਡੀਆ ਦੇ ਲਈ ਨਹੀਂ ਉਹਨਾਂ ਦੇ ਮਨਾਂ ਵਿੱਚ ਜਿਹੜੀ ਸਿੱਖ ਕੌਮ ਬਾਹਰ ਦੇਸ਼ਾਂ ਦੇ ਵਿੱਚ ਵੀ ਵਸੀ ਹੋਈ ਹੈ ਉਹਨਾਂ ਦੇ ਵਿੱਚ ਵੀ ਬਹੁਤ ਔਨੀ ਹੀ ਹਮਦਰਦੀ ਹੈ ਜਿੰਨੀ ਚਰਾਸੀ ਚ ਸੀ ਮੇਰਾ ਕੌਣ ਇਹ ਹੈ ਕਿ ਜਦੋਂ ਪੂਰਬ ਪੱਛੀ ਦੇ ਹਾਸਾ ਆਪਣੀ ਕੰਮ ਤੇ ਹਲਾ ਕੋਈ ਨਹੀਂ ਕੰਮ ਤੇ ਹਲਾ ਨਹੀਂ ਨਹੀਂ ਪੰਥ ਦੇ ਹਾਲਾਤ ਤਾਂ ਤੁਹਾਨੂੰ ਪਤਾ ਵੀ ਸਰਕਾਰ ਦੀ ਜਿਹੜੀ ਕੁਸਪੈਟ ਹੈ ਪੰਥ ਦੇ ਵਿੱਚ ਵੱਧਦੀ ਜਾ ਰਹੀ ਹੈ ਤੇ ਇਹ ਤਾਂ ਜਿਹੜੇ ਹੁਣ ਮਤਲਬ ਮੋਹਤਵਾਰ ਐ ਇਹਨਾਂ ਨੂੰ ਥੋੜਾ ਜਿਹਾ ਸੋਚਣਾ ਚਾਹੀਦਾ ਹੈ ਵੀ ਆਪਾਂ ਸਰਕਾਰ ਦੇ ਇਸ਼ਾਰੇ ਤੇ ਨਾ ਚੱਲੀਏ ਤੇ ਪੰਥ ਦੇ ਹਿੱਤ ਦੇ ਵਿੱਚ ਫੈਸਲੇ ਲਏ ਹਾਂ ਜੀ ਜਿਹੜੀ ਹਰੇਕ ਪਾਰਟੀ ਕਹਿੰਦੀ ਹੈ ਮੈਂ ਮੈਨੀਫੈਸਟੋ ਲੈ ਕੇ ਆਉਂਦੇ ਹਾਂ ਅਸੀਂ ਆ ਕਰਾਂਗੇ ਵਾਹ ਕਰਾਂਗੇ ਇਸ ਪਰਿਵਾਰ ਨੇ ਪਹਿਲਾਂ ਕਰਕੇ ਦਿਖਾਇਆ ਕਿਉਂਕਿ ਜਿਹੜੀ ਸਿਕਾਉਮ ਦੀ ਡਿੱਗੀ ਹੋਈ ਪਾਗ ਉਹ ਸਿਰ ਤੇ ਰੱਖਿਆ ਹੈ ਕਿਉਂਕਿ ਹਰੇਕ ਬੰਦਾ ਕਹਿੰਦਾ ਮੈਂ ਆ ਕਰੂੰਗਾ ਜੀ ਆਹ ਉਹਨਾਂ ਨੇ ਪਹਿਲਾਂ ਕਰਕੇ ਦਿਖਾਇਆ ਇਹਨਾਂ ਨੇ ਪੰਥ ਵਾਸਤੇ ਤੇ ਕੌਮ ਵਾਸਤੇ ਸਾਡੀ ਮੇਰਾ ਮੇਨ ਮਕਸਦ ਆਹੀ ਹੈ ਸਭ ਤੋਂ ਪਹਿਲਾਂ ਮੇਨ ਮਕਸਦ ਆ ਹੈ ਕਿ ਮੈਂ ਜੇ ਮਹਾਰਾਜ ਨੇ ਆ ਫਰੋਜ਼ ਫਰੀਦਕੋਟ ਦੇ ਸੰਗਤ ਨੇ ਮੈਨੂੰ ਬਲ ਬਖਸ਼ਿਆ ਤਾਂ ਮੈਂ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਹੈ ਉਹਨਾਂ ਦੇ ਕਟੋ-ਕਟ ਮੈਂ ਨਾਂ ਜਨਤਕ ਕਰੂੰਗਾ ਵੀ ਇਹ ਬੰਦੇ ਸੀ ਤੇ ਉਹਨਾਂ ਦੇ ਵੀ ਨਾਂ ਜਨਤਕ ਹੋਣਗੇ ਜਿਨ੍ਹਾਂ ਨੇ ਉਹਨਾਂ ਨੂੰ ਅੱਜ ਤੱਕ ਬਚਾਇਆ ਉਹਨਾਂ ਨੇ ਰਾਜਨੀਤੀ ਹੋਈ ਇਹ ਗੁਰਦੁਆਰਿਆਂ ਦੇ ਬੰਦੇ ਆ ਤੇ ਇਹਨੇ ਸਾਲ ਹੋ ਗਏ ਅੱਲਾ ਅੱਲਾ ਜੇ ਮੈਂ ਇਹ ਸਰਕਾਰੀ ਇਹ ਵੀ ਨਹੀਂ ਕਰਾਂਗੇ ਆਮ ਸਰਕਾਰੀ ਉਹ ਵੀ ਕਰ ਕੋਈ ਵਿਆਹ ਨਹੀਂ ਕਰਾ ਦੇਈ ਮੇਰੇ ਮੁੰਦੂ ਬਾਹਰ ਨੂੰ ਬੈਠੀ ਕਿੰਨੀ ਆਉਂਦੀ ਹੈ ਹੋ ਗਿਆ ਇਹ ਤਾਂ ਹੀ ਤਾਂ ਐਕਚੁਅਲੀ ਜਿਹੜੀ ਸੰਗਤ ਨੇ ਮੈਨੂੰ ਅਪਰੋਚ ਕੀਤੀ ਆ ਉਹ ਤਾਂ ਹੀ ਕੀਤੀ ਹੈ ਕਿਉਂਕਿ ਅਸੀਂ ਪਹਿਲਾਂ ਵੀ ਸੰਗਤ ਕਹਿੰਦੀ ਹੈ ਵੀ ਤੁਹਾਡਾ ਕੁਰਬਾਨੀਆਂ ਵਾਲਾ ਪਰਿਵਾਰ ਹੈ ਤੁਸੀਂ ਤਾਂ ਪਹਿਲਾਂ ਵੀ ਕੁਰਬਾਨੀ ਕੀਤੀ ਹੈ ਤੇ ਤੁਹਾਡੇ ਮਨ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਕੌਮ ਦਾ ਦਰਦ ਹੈ ਆਪਣੇ ਮਨ ਦੇ ਵਿੱਚ ਤੇ ਸਾਨੂੰ ਸੰਗਤ ਨੂੰ ਵੀ ਬਹੁਤ ਉਮੀਦ ਹੈ ਵੀ ਮੈਂ ਇਸ ਮੁੱਦੇ ਤੇ ਉਹਨਾਂ ਦੀਆਂ ਆਸਾਂ ਤੇ ਖਰਾ ਉਤਰੂੰਗਾ ਤੇ ਮੈਂ ਵੀ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਮੈਂ ਬਿਲਕੁਲ ਇਸ ਮੁੱਦੇ ਤੇ ਖਰਾ ਉਤਰੂੰਗਾ ਉਹਨਾਂ ਦੇ